ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਓ ਅੱਜ ਅਸੀਂ ਇੱਕ ਤੁਹਾਨੂੰ ਵਿਖਾਉਂਦੇ ਹਾਂ ਖਾਲਸਾ ਪੰਜਾਬੀ ਭਾਈਚਾਰੇ ਦੇ ਵਿੱਚੋਂ ਜਿਹਨੇ ਆਪਣਾ ਕੰਮ ਕੀਤਾ ਹੈ। ਤੇ ਆਜੋ ਪਹਿਲਾਂ ਆਪਾਂ ਉਹਦੇ ਨਾਲ ਵਿਖਾਉਣੇ ਆ ਕਿ ਉਹ ਬਹੁਤ ਸਾਫ਼ ਸੁਥਰਾ ਕੰਮ ਕਰਦਾ ਹੈ। ਇੱਕ ਆਪਾਂ ਕਹਿੰਦੇ ਰਹਿੰਦੇ ਆ ਕਿ ਪੰਜਾਬੀ ਕੰਮ ਨਹੀਂ ਕਰਦੇ ਹਨ, ਭਈਏ ਕੰਮ ਕਰਦੇ ਨੇ ਕੁਲਚਿਆਂ ਵਗੈਰਾ ਦਾ ਜਾਂ ਹੋਰ ਸੂਪ ਵਗੈਰਾ ਦਾ, ਤੇ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਹੈ। ਅੱਜ ਇਹ ਪਿੰਡ ਮੰਡੀ ਕਲਾਂ ਦੇ ਵਿੱਚ ਸਰਦਾਰ ਨੌਜਵਾਨ ਨੇ ਆਪਣਾ ਕੰਮ ਸ਼ੁਰੂ ਕੀਤਾ। ਕਾਫੀ ਦਿਨਾਂ ਤੋਂ ਸੂਪ ਬਣਾਉਂਦਾ ਹਰ ਪ੍ਰਕਾਰ ਦੇ ਅਤੇ ਨਾਲ ਬਹੁਤ ਵਧੀਆ ਕੁਆਲਿਟੀ ਦੇ ਹੋਰ ਵੀ ਚੀਜ਼ਾਂ ਬਣਾਉਂਦਾ ਹੈ, ਜਿਵੇਂ ਕਿ ਬਰਗਰ ਵਗੈਰਾ ਜਾਂ ਹੋਰ ਕੁਲਚਾ ਵਗੈਰਾ। ਆਓ ਆਪਾਂ ਉਸ ਵੀਰ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਤੇ ਆਜੋ ਵੀ ਇਹਦੇ ਨਾਲ ਗੱਲ ਕਰਦੇ ਆਪਾਂ ਬਾਈ ਨਾਲ। ਹੋਰ ਜੀ ਬੂਟਾ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਨੇ ਜੀ?
ਠੀਕ ਠਾਕ ਬਾਬਾ ਜੀ।
ਇਹ ਵੀਰ ਜੀ ਕਦੋਂ ਸ਼ੁਰੂ ਕੀਤਾ ਕੰਮ?
ਆਪਾਂ ਜੀ ਅਠਾਰਾਂ ਤਰੀਕ ਨੂੰ ਕਰਿਆ ਸੀਗਾ, ਅਠਾਰਾਂ ਨੂੰ ਮਹੀਨਾ ਹੋ ਗਿਆ।
ਅਠਾਰਾਂ ਤਰੀਕ ਨੂੰ, ਠੀਕ। ਅੱਛਾ ਅੱਛਾ, ਤੇ ਕੀ ਕੁਛ ਬਣਾਉਂਦੇ ਹੁੰਦੇ ਹੋ?
ਇੱਕ ਤਾਂ ਆਪਣੇ ਕੋਲ ਚਣਾ ਸੂਪ ਹੁੰਦਾ ਜੀ।
ਅੱਛਾ, ਚਣਾ ਸੂਪ।
ਹਾਂਜੀ, ਇੱਕ ਕੁਲਚੇ ਹੁੰਦੇ ਆ ਤੇ ਸਪਰਿੰਗ ਰੋਲ, ਮੋਮੋਸ।
ਅੱਛਾ, ਤੇ ਹਾਂ, ਜਿਹੜਾ ਇਹ ਚਣਾ ਸੂਪ ਵਗੈਰਾ ਜਾਂ ਹੁੰਦਾ, ਇਹ 'ਚ ਤਾਂ ਕਹਿੰਦੇ ਅਰਾਰੋਟ ਵਗੈਰਾ ਜਾਂ ਕੋਈ ਸੂਪ ਕਿਸੇ 'ਚ ਵੀ ਅਰਾਰੋਟ ਵਗੈਰਾ ਪਾਉਂਦੇ ਆ, ਉਹ ਕਿਵੇਂ ਹੈ ਕੰਮ?
ਨਹੀਂ ਜੀ, ਅਰਾਰੋਟ ਪਤਾ ਕੀ ਆ, ਜਿਹੜਾ ਬਾਜ਼ਾਰ ਦੇ ਵਿੱਚ ਮਿਲਦਾ ਉਹਦੇ ਵਿੱਚ ਅਰਾਰੋਟ ਹੁੰਦਾ ਗਾ, ਪਰ ਇਹਦੇ ਵਿੱਚ ਆਪਾਂ ਅਰਾਰੋਟ ਨਹੀਂ ਪਾਉਂਦੇ ਗੇ।
ਹਾਂ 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 ਅਸ
ਆਪਾਂ ਘੱਟੋ ਘੱਟ ਸਾਢੇ ਤਿੰਨ ਕਿੱਲੋ ਕਦੇ ਚਾਰ ਕਿੱਲੋ ਛੋਲੇ ਉਬਾਲ ਕੇ ਤਾਂ ਆਪਣਾ ਹਾਰੇ 'ਚ ਵਾ- ਉਬਲਦੇ ਨੇ ਸਾਰੇ।
ਹਾਂ, ਅੱਛਾ, ਹਾਰੇ ਦੇ ਵਿੱਚ ਉਬਾਲਦੇ ਹੋ ਪੁਰਾਤਨ ਸਮਿਆਂ ਮੁਤਾਬਕ।
ਤੜ ਹਾਂਜੀ ਹਾਂਜੀ ਹਾਂ। ਤਾਂ ਉਸ ਤੋਂ ਬਾਅਦ ਫੇਰ ਇਹਨਾਂ ਦੀ ਜਾ ਕੇ ਮਿਕਸੀ 'ਚ ਰਗੜ ਕੇ ਇਹਨਾਂ ਨੂੰ ਮਿਕਸ ਕਰਕੇ ਫੇਰ ਬਣਦਾ ਗਾ।
ਹਾਂ, ਅੱਛਾ ਅੱਛਾ ਅੱਛਾ, ਠੀਕ ਹੈ।
ਆਪਣੇ ਕੋਲ ਉਹ ਨਹੀਂ ਹੈਗਾ ਗਾ ਵੀ ਅਰਾਰੋਟ ਪਾਇਆ ਜਾਂ ਕੋਈ ਚੀਜ਼ ਹੋਰ ਪਾਈ ਹੈਗੀ।
ਵੀ ਜਾਣੀ ਕਿ ਮਿਹਨਤ ਦਾ ਕੰਮ ਹੈ, ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਮਿਲਾਵਟ ਵਗੈਰਾ?
ਹਾਂਜੀ ਹਾਂ। ਨਹੀਂ, ਇੱਕ ਪਰਸੈਂਟ ਵੀ ਨਹੀਂ ਜੀ।
ਆਓ ਵਿਖਾਓ ਵੀ ਚਣਾ ਸੂਪ ਵਿਖਾਇਓ। ਦੇਖੋ ਆਹ ਕੀ ਹੈ ਵੀ।
ਇਹ ਚਣਾ ਸੂਪ ਹੈ ਜੀ।
ਵਾਹ ਜੀ ਵਾਹ, ਚਣਾ ਸੂਪ, ਆਹ ਵੇਖੋ ਜੀ ਚਣਾ ਸੂਪ ਹੈ। ਤੇ ਹੋਰ ਕਿਹੜਾ ਕਿਹੜਾ ਆਪਣੇ ਕੋਲੇ?
ਇੱਧਰ ਕੁਲਚੇ ਆ ਜੀ।
ਇਧਰ ਕੁਲਚੇ ਹੈ, ਠੀਕ ਹੈ।
ਹਾਂਜੀ।
ਤੇ ਆਹ ਬਾਈ ਕੀ ਬਣਾਈ ਜਾਂਦਾ ਜੀ?
ਇੱਧਰ ਸੋਆ ਬੜੀ ਹੈ ਜੀ।
ਸੋਇਆ ਬੜੀ ਤੇ ਸਪਰਿੰਗ ਰੋਲ ਵਗੈਰਾ ਇੱਧਰ ਸਾਰਾ ਦਿਖਾ ਦੇ ਵੀ ਸਿੰਘਾ।
ਹਾਂਜੀ, ਸਪਰਿੰਗ ਰੋਲ ਜੀ।
ਠੀਕ ਹੈ। ਤੇ ਉਹ ਮੁੰਡੇ ਬਾਬਾ ਨੇ ਹਨਾ ਗਾਹਕ। ਹਾਂਜੀ, ਹੋਰ ਜੀ ਬਾਈ ਜੀ ਕੀ ਹਾਲ ਨੇ? ਠੀਕ ਠਾਕ ਹੋ? ਤੇ ਰੋਜ਼ਾਨਾ ਭਰਦੇ ਹੋ ਹਾਜ਼ਰੀ? और ਤੇ ਕੈਸੇ ਬਣਤਾ ਹੈ? बढ़िया ਬਣਤਾ ਹੈ, ਠੀਕ ਹੈ। ਤੇ ਆਹ ਵਿਖਾ ਵੀ ਦੇ, ਇਹ ਕੀ ਚੀਜ਼ ਹੈ ਬੂਟਾ ਸਿਆਂ?
ਇਹ ਜੀ ਮੋਮੋਸ ਹੈਗੇ ਜੀ।
ਮੋਮਜ, ਠੀਕ
ਹਾਂਜੀ, ਦੋਨੇ ਹੁੰਦੇ ਹੈਗੇ, ਫਰਾਈ ਵਾਲੇ ਵੀ ਹੁੰਦੇ ਆ, ਸਟੀਮ ਵਾਲੇ ਵੀ ਹੁੰਦੇ ਆ।
ਠੀਕ ਹੈ, ਸਟੀਮ ਵਾਲੇ ਵੀ ਹੁੰਦੇ ਆ।
ਹਾਂਜੀ।
ਤੇ ਕਿਉਂ ਵੀ ਰਣਵੀਰ ਸਿੰਘ, ਤੇ ਹਾਜ਼ਰੀ ਭਰਦਾ ਹੁੰਦਾ ਰਣਵੀਰ ਸਿੰਘ? ਅੱਛਾ, ਠੀਕ ਹੈ। ਕਿਵੇਂ ਆ ਫਿਰ ਸਵਾਦ ਵਗੈਰਾ ਜਾਂ ਕੋਈ ਕੋਈ ਕੈਮੀਕਲ ਵਗੈਰਾ ਕੁਝ ਨਹੀਂ ਯੂਜ਼ ਕਰਦੇ?
ਹਰਾ ਭਰਾ ਛੱਡਤਾ।
ਠੀਕ ਹੈ। ਤੇ ਜੇ ਬੂਟਾ ਸਿੰਘ ਆਉਣਾ ਹੋਵੇ ਕਿੱਥੇ ਤਾਂ ਦੱਸ ਦਿਓ ਅੱਜ।
ਆਪਣਾ ਖਾਲਸਾ ਚੌਂਕ ਜੀ, ਨੀਅਰ ਦਾਣਾ ਮੰਡੀ,
ਹਾਂਜੀ। ਹਾਂਜੀ।
ਉਹਦੇ ਕੋਲ ਹੈ ਜੀ, ਖਾਲਸਾ ਚੌਂਕ ਦੇ ਵਿੱਚ।
ਅੱਛਾ, ਉਹ ਖਾਲਸਾ ਚੌਂਕ ਉਸੇ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਲੋ ਵੀ ਪੰਜਾਬੀਓ, ਉੱਦਾਂ ਆਪਾਂ ਤਾਨੇ ਮਿਹਣੇ ਮਾਰਦੇ ਰਹਿੰਦੇ ਆ, ਪੰਜਾਬੀ ਕੰਮ ਨਹੀਂ ਕਰਦੇ ਹਨ, ਇਹ ਐ ਨਹੀਂ ਕਰਦੇ ਹਨ। ਤੋ ਇਹ ਵੀਰ ਨੇ ਕੰਮ ਕੀਤਾ ਗਾ। ਜਿਹੜੇ ਆਸੇ-ਪਾਸੇ ਦੇ ਪਿੰਡਾਂ ਵਾਲੇ ਆ ਜਾਂ ਮੰਡੀ ਕਲਾਂ ਵਾਲੇ ਆ, ਜ਼ਰੂਰ ਇਸ ਵੀਰ ਵੀਰ ਕੋਲੇ ਆ ਕੇ ਵਿਜ਼ਿਟ ਕਰਿਓ, ਖਾ ਕੇ ਜਾਇਓ। ਤੇ ਕੈਮੀਕਲਾਂ ਤੋਂ ਰਹਿਤ ਬਣਾਉਂਦਾ, ਬਹੁਤ ਜ਼ਿਆਦਾ ਵਧੀਆ। ਉਹ ਜਿਵੇਂ ਕਹਿੰਦੇ ਹੁੰਦੇ ਆ, ਜੇ ਤੇ ਗੰਦ ਖਾਣਾ ਤਾਂ ਤੇ ਬਿਹਾਰੀਆਂ ਦੀਆਂ ਰੇਹੜੀਆਂ ਤੇ ਜਾਓ, ਤੇ ਜੇ ਤੁਸੀਂ ਸ਼ੁੱਧ ਚੀਜ਼ ਖਾਣੀ ਹੈ, ਵਧੀਆ ਚੀਜ਼ ਖਾਣੀ ਹੈ, ਤਾਂ ਪੰਜਾਬੀਆਂ ਦੀਆਂ ਰੇਹੜੀਆਂ ਤੇ। ਬਾਕੀ ਬਾਹਰ ਜਿਹੜੀ ਸਾਡੀ ਜਨਰੇਸ਼ਨ ਜਾ ਰਹੀ ਹੈ, ਉਹਦੇ ਤੇ ਇਹ ਬਹੁਤ ਵੱਡਾ ਮੰਨ ਲਓ ਹੈਗਾ ਗਾ ਵੀ ਬੰਦਾ ਬਾਹਰ ਨਾ ਜਾਵੇ, ਇੱਥੇ ਹੀ ਕੰਮ ਚਲਾ ਲਵੇ। ਜੇ ਪੰਜਾਬੀ ਆਉਣਗੇ, ਪੰਜਾਬੀਆਂ ਤੋਂ ਖਾਣਗੇ, ਤਾਂ ਬਾਹਰ ਜਾਣ ਤੋਂ ਵੀ ਸਾਡੇ ਬੱਚੇ ਗੁਰੇਜ਼ ਕਰਨਗੇ, ਕਿਉਂਕਿ ਇੱਥੇ ਹੀ ਉਹਨਾਂ ਦਾ ਕੰਮ ਚੱਲ ਜਾਵੇਗਾ। ਸੋ ਇਹ ਵੀਡੀਓ ਵੀਰ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਨਾਲ ਕੀ ਕੰਮ ਕਰਦੇ ਹੋ ਬੂਟਾ ਸਿੰਘ?
ਵੈਲਡਿੰਗ ਦਾ ਜੀ, ਗੈਸ ਵੈਲਡ ਤੇ ਬਿਜਲੀ ਵੈਲਡਿੰਗ ਦਾ ਜੀ।
ਅੱਛਾ, ਦਿਨੇ ਦਿਨੇ ਪਹਿਲਾਂ ਸਵੇਰ ਤੋਂ ਲੈ ਕੇ ਉਹ ਕਰਦੇ ਹੋ?
ਹਾਂਜੀ, ਤਿੰਨ ਵਜੇ ਸ਼ਾਮ ਨੂੰ ਰੇਹੜੀ ਲਾਉਂਦੇ ਆ ਜੀ ਤੇ ਬਾਰਾਂ ਵਜੇ ਤੱਕ ਦੁਕਾਨ ਦਾ ਕੰਮ ਕਰਦੇ ਆ।
ਠੀਕ ਹੈ।
ਤੇ ਉਦੋਂ ਬਾਅਦ ਸਮਾਨ ਤਿਆਰ ਕਰਕੇ ਫਿਰ ਤਿੰਨ ਵਜੇ ਦੁਕਾਨ ਰੇਹੜੀ ਲਾ ਲੈਂਦੇ ਆ।
ਠੀਕ ਹੈ, ਨਾਲ ਵੈਲਡਿੰਗ ਦਾ ਕੰਮ ਕਰਦੇ ਹੋ, ਜਾਣੀ ਕਿ ਮਿਹਨਤ ਕਰਦੇ ਹੋ, ਵਧੀਆ ਗੱਲ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਹੋਰ ਨੌਜਵਾਨਾਂ ਨੂੰ ਸਿੱਖਿਆ ਮਿਲੇ, ਹੋਰ ਨੌਜਵਾਨ ਇਸ ਵੀਰ ਵਾਂਗੂ ਕੰਮ ਕਰਨ ਲੱਗਣ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਨੂੰ ਸਮਝ ਆ ਜਾਵੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।